ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲੋ ਨਿੰਮੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਧਰ ਚੱਲੇ ਵੀ ਨਿੰਮੇ?
ਚੰਡੀਗੜ੍ਹ
ਅੱਜ
ਚੰਡੀਗੜ੍ਹ ਚੱਲਿਆ ਨਿੰਮਾ ਟਰੈਕਟਰ ਲੈ ਕੇ।
ਅਸੀਂ ਚੱਲੇ ਆ ਹਰਪ੍ਰੀਤ ਕੋਲ।
ਅੱਛਾ।
ਅੱਜ ਬੁਲਾਇਆ ਹਰਪ੍ਰੀਤ ਨੇ ਮੈਨੂੰ।
ਹਰਪ੍ਰੀਤ ਨੇ ਬੁਲਾਇਆ, ਮਾਨ ਨੂੰ ਵੀ ਬੁਲਾਉਂਦਾ ਤਾਂ ਕਹਿੰਦਾ
ਅੱਛਾ।
ਮੈਂ ਕਿਹਾ ਨਹੀਂ,
ਕਹਿੰਦਾ ਤਾਂ ਕਹਿੰਦਾ ਵੀ ਨਿੰਮੇ ਨੂੰ ਘ- ਵੀ ਘੁਮਾ ਲਈ ਕਹਿੰਦਾ।
ਵੀ ਆਈ।
ਦੋਨਾਂ ਨੇ ਜਾਣਾ ਬਾਈ, ਬਾਪੂ ਔਰ ਨਿੰਮੇ ਨੇ। ਤੇ ਟਰੈਕਟਰ ਦੀ ਬੈਟਰੀ ਬਦਲਣ ਲੱਗੇ ਆਪਾਂ। ਲੈ ਕੇ ਆਣਾ ਇਹਨਾਂ ਨੇ ਟਰੈਕਟਰ, ਕੋਈ ਕੰਮ ਹੈ ਇਹਨਾਂ ਨੂੰ।
ਇਹ ਖੜਾ ਤਾਂ ਹੁਣ ਇਹਦੇ ਕੱਢ
ਖੜਾ ਤਾਂ ਬੈਟਰੀ ਸੌਂ ਗਈ, ਹੁਣ ਦੂਈ ਬੈਟਰੀ ਰੱਖਣ ਲੱਗੇ ਇਹਨੂੰ। ਦਿਖਾਉਂਦੇ ਵੀ ਸਾਨੂੰ।
ਗੱਡੀ 'ਚ ਵੀ ਹੋਈ ਹੈ, ਗੱਡੀ ਵੀ
ਪਲਾਸ ਨਾ ਖੋਲ ਇਹਨੂੰ, ਪਲਾਸ ਨਾ।
ਛੋਟੀ ਬੈਟਰੀ। ਪਲਾਸ ਦੂਆ ਕਿੱਥੇ ਗਿਆ? ਨਵਾਂ ਪਲਾਸ ਇਹਦਾ
ਮੈਨੂੰ ਨਹੀਂ ਪਤਾ, ਮੈਂ ਨਹੀਂ ਦੇਖਿਆ ਵੀ ਮੈਨੂੰ ਪਤਾ।
ਚਾਬੀ ਉਹ ਸਾਰੀ ਮੈਂ ਉਹ ਦੱਸ ਦੂੰ ਜਾਂ ਬਈ ਜਾਂਦੇ।
ਨਵਾਂ ਪਲਾਸ ਨਹੀਂ ਦਿਖਦਾ।
ਬੈਟਰੀ ਤਾਂ ਕੱਲ੍ਹ ਨੂੰ ਦੇਖਦੇ ਆ ਆਪਣੀ
ਬੈਟਰੀ ਤਾਂ ਰਖਾ ਦੀ ਨਵੀਂ ਹੁਣ।
ਨਵੀਂ ਰਖਾਉਣੀ ਆ, ਮੈਂ ਨਾਲੇ ਗੰਨੇ ਦਾ ਫਿਰ ਉਹ ਕਰਨਾ ਕੱਲ੍ਹ
ਹੂੰ।
ਮਾਈਕਰੋ ਵਾਲੇ ਰਖਾਇਓ।
ਨੂੰ।
ਨਾ, ਠੀਕ ਆ ਜੀ।
ਆਹੋ, ਮਾਈਕਰੋ ਦੀ।
ਹਾਂ, ਇਹ
ਹਾਂ,
ਹਾਂ, ਮੈਕਰੋ ਦੀ ਆ, ਹੀਰੇ ਵਾਲਿਆਂ ਦੀ ਆ।
ਸਾਥੀ ਆ ਨਾਲੇ। ਹਾਂ, ਇਹ
ਤਿੰਨ ਸਾਲ ਕੱਢ ਕੇ ਦੇਸੀ ਬੈਟਰੀਆਂ ਹੋਰ ਕਿਆ
ਹੁਣ ਮੈਂ
ਆ
ਕਰੂੰਗੇ।
ਕਿਹੜੀ?
ਇਹ ਵੀ ਦੋ ਸਾਲ ਦਾ ਹੋ ਗਏ।
ਹੈ ਆਟੋ 'ਚ ਵੀ ਇਹੀ ਕਸਾਈ ਸੀ, ਪੂਰੀ ਰੱਖ ਗਿਆ ਤਾਂ ਘਰੇ।
ਇਹਨੂੰ ਵੀ ਇਹ ਆ
ਆਹਾ, ਮਾਈਕਰੋ ਕੋ ਆਹਾ ਹੀਰਾ।
ਹਾਂ,
ਉਹ ਕਿਆ ਫੁੱਟ ਉਹ ਫੁੱਟੇ ਫੁੱਟੀ ਹੋਈ ਹੈ ਥੱਲੇ ਤੇ ਕਿਆ ਥੱਲੇ ਵੀ ਆ
ਹੈਂ?
ਨਹੀਂ ਨਹੀਂ
ਬੈਟਰੀ ਤੇ ਕਹਿੰਦਾ ਉਹ ਤੇ ਆਪ।
ਨਾ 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 ਨਾ, ਪਾਣੀ ਦਾ।
ਪਾਣੀ
ਇਹਦਾ ਉਦਾਂ ਪਾਣੀ ਖੜਾ ਦਾ।
ਪਾਣੀ ਪਾਣੀ ਕਿੱਥੇ ਤੇ ਆ ਗਿਆ?
ਉਹ ਪਾਣੀ ਧੋਤਾ ਦਾ, ਪਾਣੀ ਜਿਹਾ ਮਾਰੇ ਤੇ।
ਤੋਤਾ ਦਾ।
ਹਾਂ, ਅੱਛਾ।
ਨਾ, ਤੇ ਕਿਹੜੀ ਆਹ ਆਹ ਹੀਰੇ ਵਾਲੇ ਦੀ ਦੋ ਸਾਲ ਕੱਢ ਗਏ ਹੈ।
ਆਹੋ, ਤਿੰਨ
ਸਾਡੇ
ਅੱਠ ਆ ਨਾ।
ਹੁਣ ਵੀ ਇਹ ਚਾਰਜ ਕਰਕੇ ਚੱਲ ਪੂਗੀ।
ਹਾਂ ਹਾਂ, ਇਹ ਥੱਲੇ ਕੋ ਆ ਦੇ ਦਾ
ਹੁਣ ਉਹ ਐਕਣੀ ਹੈ।
ਜੇ ਟਰੈਕਟਰ ਚੱਲਦਾ ਨਾ, ਇਹਨੂੰ ਚਾਰਜ ਹੋ ਜਾਣਾ।
ਰੱਖ ਲਾਂਗੇ।
ਫਿਰ ਮੈਂ ਕਹਾਂ ਵੀ ਇਹ ਧੋਖਾ ਨਾ ਦੇ ਦੇਵੇ ਕੋਈ ਇਹ।
ਵੱਜਣੀ ਤੋਂ ਦੇ ਦਾ ਉਹ
ਪਲਾਸ ਨਹੀਂ ਮੈਨੂੰ ਪਤਾ ਲੱਗਦਾ ਕਿੱਧਰ ਗਿਆ ਨਵਾਂ।
ਯਾਰ ਮੈਨੂੰ ਕਿਆ ਪਤਾ, ਲਾਜ ਦਾ ਮੈਂ ਹੱਥ ਨਾ ਲਾਊ ਵਾਸਤੇ
ਇੱਕ ਟੈਂਚੀ ਜਿਹੀ ਲਿਆ ਕੇ ਰੱਖੋ।
ਚਾਬੀਆਂ ਤਾਂ ਹੈਗੀਆਂ ਹੁਣ ਉੱਪਰ ਪਈਆਂ ਮੇਰੇ।
ਲਾਜ ਵਿੱਚ ਹੀ ਹੋਊਗਾ।
ਦਾਗਾ ਕੋ ਦੇ ਦਾ।
ਆਹ ਤਾਂ ਹੁਣ ਕੱਲ੍ਹ ਨੂੰ ਦਿਖਾਉਂਗੇ ਨਵੀਂ।
ਐਂ ਦਾ ਮੀਟਰ ਵਾਲੇ ਕਿੰਨੇ ਕਿਤੇ
ਗੱਤਾ ਲੈ ਲੈ, ਕੋਈ ਗੱਤਾ ਨਹੀਂ ਚਾਚੇ
ਉੱਪਰ
ਐ ਗੱਤਾ
ਗੱਤੇ
ਤੋ ਤੋਤਾ ਤੋਤਾ ਦਾ ਲਾਗ ਬਣਾ ਦੇ ਫੜ ਕੇ ਨਹੀਂ ਦਿਖਦੀ ਆ।
ਪਿਆ ਥੋੜਾ, ਆਹ ਲੋੜਾ ਪਿਆ ਗੱਤਾ। ਰਬੜ ਬਈ ਗੱਤਾ ਪਿਆ, ਦੇਖ ਪਿਆ ਗੱਤਾ ਲੈ
ਹੂੰ।
ਲੈ ਕਿੰਨਾ ਕੁ ਚਾਹੀਦਾ।
ਬਾਈ ਦੇ ਉੱਪਰ ਔਲ ਦੁਆਲੇ ਟਾਪੇ ਨੂੰ ਨਾ, ਇਹਨੂੰ ਬੈਟਰੀ ਹਿੱਲੇ ਨਾ। ਥੈਲੇ ਬਾਪੂ, ਬਾਪੂ ਥੈਲਾ ਨਹੀਂ ਰਹਿਣ ਦੇ ਆ।
ਉਹ ਤਾਂ ਹੈਗੀ ਵਾ।
ਨਿੰਮਾ ਵੀ ਟਰੈਕਟਰ ਮਕੈਨਿਕ ਤਾਂ ਇਹਨੂੰ ਪਤਾ ਸਾਰੇ
ਨਿੰਮਾ ਮਕੈਨਿਕ ਆ ਹੈ ਮੈਂ।
ਹੋਰ
ਥੋੜਾ ਜਿਹਾ ਗੱਲ ਆਇਆ ਪਾਦ ਕੋਲ ਪਾਦ
ਹੈ ਥੋੜੇ ਥੋੜੀ
ਨਾ ਇਹ ਤਾਂ ਨਿੰਮੇ ਪਤਾ ਤੈਨੂੰ ਮਾੜਾ ਮੋਟਾ।
ਪਾਦ ਮਿਸਤਰੀ ਕੋਲ
ਆਏ ਤਾਂ ਲਾ ਕਰ ਲਿਆ ਤਾਂ ਮਾੜਾ ਮੋਟਾ ਹੀ ਇੰਨਾ ਨਹੀਂ ਤਾਂ
ਹੈਂ? ਅੱਛਾ।
ਪਾ- ਪਾਦ ਮਿਸਤਰੀ ਕੋਲ ਗਿਆ।
ਬਾਰਿੰਗ ਬੂਰਿੰਗ ਇਹਨਾਂ ਨੂੰ ਉਹ ਕਰ ਲੈਂਦਾ ਗਰੀਬ ਗਲੂਰ ਟਾਇਰ।
ਮਜ਼ਾ ਕੁੜੀਆ ਉਹ ਦਿਲ ਤੇ ਆਇਆ।
ਹੈਂ?
ਉਹਨੂੰ ਦਵਾਇਆ ਤਾਂ ਮਿੱਤੂ ਬਾਬੇ ਨੂੰ
ਜਿਹੜਾ ਨਾ ਉਸਤਾਦ ਦੀ ਚੰਡ ਝੱਲ ਗਿਆ, ਉਹ ਮਾਰ ਨਹੀਂ ਖਾਂਦਾ।
ਉਹ ਆਪਣੇ ਪਿੰਡ ਦੇ ਖਰਾਬ ਕਰਨ ਲੱਗ ਗਏ ਤੇ ਜਾ ਕੇ ਮੇਰੇ ਕੋਲ ਜਾ ਕੇ ਬੈਠ
ਜਾ ਕੇ
ਹੈਂ?
ਜਾਂਦੇ।
ਦਾਰੂ ਪੀਣ ਲੱਗਾ।
ਦਾਰੂ ਪੀਣ ਗਿਆ, ਕੋਈ ਚਾਹ ਪੀ ਮੰਗਿਆ ਹੁੰਦਾ ਤਾਂ ਕੋਈ ਕੁਛ ਉਹ ਮੈਨੂੰ ਕੜਤਾ ਉਹਨਾਂ ਨੇ।
ਅੱਛਾ। ਅੱਛਾ।
ਉਹ ਵੀ ਰੰਗੜ ਤਾ ਪੂਰਾ।
ਅੱਛਾ।
ਉਹ ਪਤਾ ਕਿਆ ਕਹਿੰਦਾ?
ਹਾਂ।
ਕਹਿੰਦਾ ਜਿਹੜਾ ਬੰਦਾ ਆ ਗਿਆ ਤਾਂ ਚਾਹ ਪਿਲਾ ਦੀ।
ਅੱਛਾ।
ਫਿਰ ਆਪੇ ਵੀ ਕਹਿ ਦੇਣਾ ਵੀ ਚਾਹ ਬਹੁਤੇ ਲਿਆਉਣੀ ਨਹੀਂ।
ਹਾਂ।
ਠੀਕ ਆ, ਦੂਏ ਪਾਸੇ ਨੂੰ ਵੀ ਜਾਣਾ, ਦੂਏ ਪਾਸੇ ਨੂੰ ਵੀ।
ਨਹੀਂ, ਨਾਲੇ ਕਹਿਣਾ ਵੀ ਪਿਲਾ ਦੇ।
ਹਾਂ, ਵੀ ਜਿਹੜਾ ਵੀ ਆ ਗਿਆ ਆਪਣਾ ਆੜੀ ਬੰਦਾ, ਕੋਈ ਬੰਦਾ ਆਪਣਾ, ਉਹਨੂੰ ਪਿਲਾਤੀ।
ਹੈਂ? ਹਾਂ। ਹਾਂ।
ਟਰੈਕਟਰ ਵਾਲਾ
ਫਿਰ ਫਿਰ ਐਂ ਵੀ ਕਹਿ ਦੇਣਾ ਵੀ ਉਹਨੂੰ ਪਿਲਾਈ ਵੀ ਨਾ, ਤੂੰ ਪਿਲਾਈ ਚਲਾ, ਚਾਹ ਹੀ ਪਿਲਾਈ ਜਾਂਦਾ ਹਰੇਕ ਨੂੰ।
ਅੱਛਾ।
ਹਰੇਕ ਨੂੰ ਫਿਰ ਭਾਈ ਮੈਨੂੰ ਮੇਰੇ ਇੱਕ ਵਾਰੀ ਥੱਪੜ ਮਾਰਿਆ ਉਹਨੇ, ਮੈਂ ਮੁੜ ਕੇ ਨਹੀਂ ਗਿਆ।
ਅੱਛਾ ਨਹੀਂ
ਤਾਰ ਤਾਰ ਤਾਂ ਹੈ।
ਹਾਂ, ਇਹਦਾ ਮੈਨੂੰ
ਨਿੰਮੇ ਹੁਣ ਨੂੰ ਤਾਂ ਕਾਰੀਗਰ ਬਣ ਜਾਣਾ।
ਮੈਨੂੰ ਤਾਂ ਇਹਦਾ ਸੇਬ ਸੂਬ ਕੇਲੇ ਵੀ ਖਿਲਾਉਂਦਾ ਤਾਂ ਇਹਦਾ।
ਤਾਰ ਵੀ ਉੱਧਰ
ਅੱਛਾ, ਕਿਆ ਰੱਖ ਦਾ
ਮੈਨੂੰ ਕਹਿੰਦਾ ਮੈਂ ਮੈਨੂੰ ਆਪੇ ਕਹਿਤਾ, ਕਹਿੰਦਾ ਮੈਂ ਰੰਗੜ ਬਹੁਤ ਹੈ,
ਅਰੇ ਰੱਖ ਲੈ। ਇੱਕ ਵਿੱਚੇ ਵਿੱਚੇ ਰੱਖ ਦੇ ਲੋੜ ਪੈ ਗਈ ਤੇ।
ਕਿਆ ਕਹਿੰਦਾ ਆਪਣਾ ਲੰਗਰ ਬਹੁਤ ਹੈ।
ਉਹਦੇ ਕੋਲ ਕੋਈ ਨਹੀਂ ਤਾਂ ਖੜ। ਹਾਂ, ਕਹਿੰਦਾ ਕੋਈ ਨਹੀਂ ਤਾਂ ਖੜਦਾ ਉਹਦੇ ਕੋਲ।
ਹਾਂ।
ਉਹਦੇ ਕੋਲ ਚੰਗੇ ਚੰਗੇ ਬੰਦੇ ਵੀ ਲੱਗੇ ਆ ਫਿਰ ਜਿਹੜੇ ਲ- ਲ-
ਇਹ ਮੈਂ ਸਭ ਨੂੰ
ਦੇ ਦੇ ਜ਼ਰੂਰ ਤੇਰਾ ਉਹ ਚਾਰਜ ਕਰਦਾ, ਚਾਰਜ ਕਰਦਾ।
ਉਹ ਸਿੱਖਦੇ ਤੇ।
ਮਿਲੋ ਜੀ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਹੋਰ ਮਾਸੜ ਕਿੱਦਾਂ?
ਵਧੀਆ, ਠੀਕ ਹੈ।
ਆ ਦੇਖ ਮੁੰਡਾ ਵਿਹਲਾ ਹੋ ਗਿਆ
ਸਤਿ ਸ਼੍ਰੀ ਅਕਾਲ ਜੀ।
ਹਾਂ, ਵਿਹਲੇ
ਹੈ ਥਾ।
ਵਿਹਲੇ ਕਾਹਦੇ
ਰਹਿੰਦਾ ਮੇਰੇ ਵਾਂਗ ਜਿਹੜਾ ਮੇਰੇ ਕੋਲ ਬਾਸਮਤੀ ਖੜੀ ਹੈ, ਇਹਦੇ ਕੋਲ ਖੜੀ ਛੱਬੀ,
ਹਾਂ
ਖੜੀ ਅਸੀਂ ਵੀ ਡਰਨਾ ਤੇਰੇ ਨਾਲੇ ਵਿਹਲੇ ਹੋਣਾ। ਉਹ ਵਿਹਲੇ ਕਾਹਦੇ, ਉਹ ਵਿਹਲੇ ਕਾਹਦੇ ਤਾਂ ਬਿਪਤਾ ਛਿੜੀ ਆ।
ਹਲੇ ਹਰੀ ਹੈ ਛੱਬੀ ਦੀ।
ਹਾਂ,
ਹੂੰ।
ਇੱਕ ਟਰਾਲਾ ਤਾਰ ਤੁਹਾਨੂੰ ਦੂਆ।
ਉਹ ਨਹੀਂ ਯਾਰ, ਇਹਦਾ ਚ ਪਤਾ ਨਹੀਂ ਹਿਸਾਬ ਕਿਤਾਬ ਕਿਆ ਮੰਡੀਆਂ ਦਾ।
ਅੱਛਾ,
ਮੈਨੂੰ ਬਾਈ ਦਾ ਨਾ ਮਨਸੂਰਪੁਰ ਤੇ ਫੋਨ ਆਇਆ ਦਾ, ਉਹ ਕਹਿੰਦਾ ਵੀ ਅਸੀਂ ਖਮਾਣੋਂ ਬੈਠੇ ਆ, ਚੌਵੀ ਤਰੀਕ ਦੀ ਵੱਢੀ ਵੀ ਹੈ, ਤਿਹੱਤਰ ਜ਼ੀਰੋ ਇੱਕ ਦੀ।
ਹੂੰ, ਅੱਛਾ,
ਕਹਿੰਦਾ ਮਾਸੜ ਉਹ ਸਾਡੀ ਵੀ ਜਦ ਦੀ ਦੇਖ ਲਓ ਹੁਣ ਸੁੱਕਦੀ ਹੋਈ ਮੰਡੀ 'ਚ, ਪਹਿਲਾਂ ਵੀ ਅਸੀਂ ਪੱਕੀ ਵਢਾਈ ਹੈ।
ਹੂੰ, ਸੁੱਕਦੀ ਹੋਆ।
ਕਹਿੰਦਾ ਹੁਣ ਦੋ ਵਾਰ ਮੀਂਹ ਵੀ ਪੈ ਲਿਆ ਉੱਪਰ, ਜਿਹੜਾ ਆਪਣੇ ਪਿਆ ਨਾ ਰਾਤ ਪਰਸੋਂ, ਉਹਨਾਂ ਦੇ ਦਿਨ 'ਚ ਪਏ, ਦਿਨ 'ਚ ਵੀ ਪੈ ਲਿਆ ਕਿ ਸ਼ਾਮ ਨੂੰ ਪਿਆ ਇੱਧਰ ਨੂੰ।
ਅੱਛਾ, ਹਾਂ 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 ਹਾਂ, ਤੂੰ ਦੱਸਦਾ ਹੀ ਤਾਂ ਉੱਦਣ।
ਉਹ ਕਹਿੰਦਾ ਸਾਡੇ ਦਿਨ 'ਚ ਹੀ ਪੈ ਲਿਆ, ਰਾਤ ਨੂੰ ਪੈ ਲਿਆ। ਕਹਿੰਦਾ ਦੋ ਮੀਂਹ ਪੈ ਲਏ ਵੀ ਕੱਲ ਭਰ ਹੋ ਗਈ ਸਾਡੀ।
ਅੱਛਾ,
ਮਾਂ ਫਿਰ ਪਹਿਲਾਂ ਮੈਨੂੰ ਹੋਰ ਮੰਡੀਆਂ 'ਚ ਗਈਆਂ ਪਤਾ ਲੱਗੇ ਭਰ ਹੁੰਦੀ ਹੈ ਉੱਥੇ।
ਰੇਟ
ਹਾਂ
ਫਿਰ ਜਦੋਂ ਇੱਥੇ ਮੈਂ ਗੱਲ ਕਰੀ, ਕਹਿੰਦੇ ਵੀ ਕੱਟ ਲਾ ਕੇ ਭਰਦੇ ਆ।
ਕੱਟ ਲਾ ਕਾਂ, ਰੇਟ ਦਾ ਫਰਕ ਆ।
ਫਿਰ ਮੈਂ ਬਾਈ ਨੂੰ ਹੀ ਪੁੱਛਿਆ, ਮੈਂ ਕਿਹਾ ਰੇਟ? ਕਹਿੰਦਾ ਜੀ ਸਰਕਾਰੀ ਰੇਟ ਲੱਗੀ ਆ ਸਾਡੀ, ਵੀ ਉਹਨਾਂ ਨੇ ਪੱਖਾ ਲਾ ਕੇ ਭਰਤੀ।
ਹਾਂ, ਐਂ ਤਾਂ ਬੰਤ ਬਾਈ ਦੱਸਦਾ, ਮੰਡੀ ਬੋਰਡ ਮੈਂ ਲੱਗਿਆ ਪਿਆ ਸੁਪਰਵਾਈਜ਼ਰ ਹੈ ਇਹ,
ਹਾਂ ਹਾਂ।
ਹਾਂ,
ਤੇ ਕਹਿੰਦਾ ਵੀ ਫੈਸਲਾ ਹੋ ਗਿਆ ਤਾਂ ਵੀ ਸੁਣ ਲੈ, ਕਹਿੰਦਾ ਸਵੇਰੇ ਭਰਾਈ ਹੋਣੀ ਤੀ, ਕਹਿੰਦਾ ਆੜਤੀ ਨੇ ਧਰਨਾ ਲਾਤਾ ਸਵੇਰੇ।
ਮੁੱਕਰ ਗਏ ਫਿਰ।
ਹੂੰ। ਨਹੀਂ ਜਾਣੀ ਖਮਾਣੋ ਮੰਡੀ ਦੱਸਦਾ, ਉਹ ਕਹਿੰਦਾ ਵੀ ਤੜਕੇ ਤੱਕ ਸਾਰੀ ਉਹ ਵਿਹਲੀ ਹੋ ਗਈ, ਵੀ ਸਾਰੀ ਵਿਹਲੀ ਹੋ ਗਈ।
ਨਾ ਇਹ ਮੈਂ ਇਹ ਇਹ ਮੋਰਿੰਡੇ ਮੰਡੀ, ਮੋਰਿੰਡੇ ਇਹ ਵੀ ਮੰਡੀ ਦੀ ਗੱਲ ਕਰਦਾ।
ਪਰ ਕਹਿੰਦਾ ਝਾੜ ਮਾਸੜ ਕਹਿੰਦਾ ਪੂਰੇ ਪੈਂਤੀ ਕੁਇੰਟਲ ਹੋਈ ਹੈ ਚੌਵੀ ਤਰੀਕ ਦੀ, ਕਹਿੰਦਾ ਮੰਡੀ 'ਚ ਰੁਲਦੀ ਪਈ ਹੈ। ਦੋ ਹਾਂ ਦੋ ਮੀਂਹ ਜਿਹੀ ਪਹਿਲੇ, ਕਹਿੰਦਾ ਉੱਪਰ ਸੁੱਕੀ ਵੀ ਬਹੁਤ ਹੈ।
ਤਿੱਤਰ ਜ਼ੀਰੋ ਇੱਕ।
ਕਹਿੰਦਾ ਉਹ ਜਿਹੜੀ ਤਿਹੱਤਰ ਜ਼ੀਰੋ ਇੱਕ ਤੀ, ਕਹਿੰਦਾ ਇਹਤੇ ਝਾੜ ਉਤਰ ਗਈ ਹੈ, ਕਹਿੰਦਾ ਪੂਰੀ ਪੈਂਤੀ ਕੁਇੰਟਲ ਦੇ ਔਸਤ ਆਈ ਹੈ।
ਹੂੰ। ਹੁਣ ਜੱਗੇ ਨੇ ਅਠਾਰਾਂ ਫੁੱਟਾ ਟਰਾਲਾ ਭਰਿਆ ਤਾਂ
ਨਹੀਂ, ਇਹ ਪ੍ਰਾਈਵੇਟ ਹੋਈ ਹੈ ਭਰਾਈ,
ਨਾ ਸਰਕਾਰੀ ਹੋਈ ਹੈ ਕਹਿੰਦਾ ਯਾਰ ਮੇਰੀ, ਕਹਿੰਦਾ
ਫਿਰ
ਪਤਾ ਹੀ
ਸਰਕਾਰੀ ਭਰੀ ਹੈ।
ਸਾਡੇ ਕਾਹਤੇ ਨਹੀਂ ਹੁੰਦੀ ਇੱਧਰ?
ਮੈਂ ਕਿਹਾ ਸਾਡੇ ਕਾਹਤੇ ਨਹੀਂ ਹੋਏਗੀ?
ਸੀਪੇ ਆ ਜੱਗੇ ਨੇ ਅਠਾਰਾਂ ਫੁੱਟਾ ਟਰਾਲਾ ਭਰਿਆ ਤਾਂ,
ਮੈਨੂੰ ਉਹਨਾਂ ਬਾਈ ਨੇ ਆਫਰ ਦਿੱਤਾ, ਕਹਿੰਦਾ ਵੀ ਜੇ ਤੁਹਾਡੀ ਸਤਾਰਾਂ ਦੇ ਮੌਚਰ ਥੱਲੇ ਆ ਤੇ ਸਤਾਰਾਂ ਵੀ ਲਿਆਓ, ਕਹਿੰਦਾ ਮੈਂ ਤੁਹਾਡੀ ਭਰਾ ਦੇਣਾ। ਮੈਂ ਤਾਂ ਆਇਆ ਗਿਆ ਤਾ।
ਅੱਛਾ, ਫਿਰ ਆਹੀ ਕਰਨਾ ਪੈਣਾ ਹੁਣ ਜੇ ਨਹੀਂ ਆ।
ਹੂੰ।
ਸੁਣਤਾ ਲੈ ਮੇਰੀ ਵੀ, ਜੱਗੇ ਨੇ ਅਠਾਰਾਂ ਫੁੱਟਾ ਟਰਾਲਾ ਭਰਿਆ ਤਾਂ ਉਦੋਂ ਡੀਸੀ ਲਾ ਕੇ, ਉਹਦਾ ਹੁਣ ਕੰਡਾ ਕਰਾ ਕੇ ਲਿਆਇਆ, ਇੱਕ ਸੌ ਤਿੰਨ ਕੁਇੰਟਲ ਜੀਰੀ ਹੋਈ ਆ ਉਹ 'ਚ।
ਹੂੰ ਹੂੰ, ਅੱਛਾ,
ਉਹਦੇ ਬਟਨ ਕੱਢ ਕੇ ਕੰਡੇ ਦਾ, ਟਰਾਲੇ ਦਾ ਪਹਿਲਾਂ ਕਿਰਾਇਆ ਪਤਾ ਉਹਨੇ।
ਹਾਂ, ਟਰੈਕਟਰ ਟਰਾਲਾ ਕੱਢ ਕੇ। ਹਾਂ, ਖਾਲੀ ਹੈ ਤਿਹੱਤਰ ਜ਼ੀਰੋ ਇੱਕ।
ਕਿਹੜਾ ਬੀਜ ਆ? ਕਿਹੜਾ ਬੀਜ?
ਹੁਣ ਆਇਆ ਨਹੀਂ ਪਤਾ ਉਹ ਤਿੰਨ ਕਿੱਲੇ ਜੋ ਵੀ ਇਹ ਭਰੀ ਹੋਈ ਉਹ ਇਹ ਪੈਂਤੀ ਪੈਂਤੀ ਪੈਂਤੀ, ਫਿਰ ਵੀ ਸਾਲਾ ਪੈਂਤੀ ਦੇ ਝਾੜ ਆਉਂਦਾ ਸਿੱਧਾ ਹੀ।
ਤਿਹੱਤਰ ਜ਼ੀਰੋ ਇੱਕ, ਪੈਂਤੀ ਦਾ ਝਾੜ ਹੈਗਾ। ਪੈਂਤੀ ਦਾ ਨਹੀਂ, ਤੇਤੀ ਦਾ ਰੱਖ ਲੈ ਯਾਰ ਤੂੰ, ਤੇਤੀ ਦਾ ਰੱਖ ਲੈ।
ਜੇ ਤਿੰਨ ਜੇ ਤਿੰਨ ਕਿੱਲਿਆਂ 'ਚ ਭਰੀ ਹੋਈ ਹੈ ਤੇਤੀ ਦਾ ਰੱਖ ਲੈ, ਚੱਲ ਦੋ ਕੁ- ਕੁਆਂਟਲ ਫੂਸ ਨਿਕਲਿਆ ਹੋਊਗਾ ਉਹ।
ਹੈਂ, ਦੋ ਕੁਆਂਟਲ ਫੂਸ ਲਾ ਲੈ।
ਹਾਂ,
ਨਹੀਂ, ਤਿਹੱਤਰ ਜ਼ੀਰੋ ਇੱਕ ਦਾ ਝਾੜ ਹੈਗਾ,
ਹੂੰ,
ਉਹ ਸੀ ਪਿਆ ਉਹ ਜੋ
ਝਾੜ ਹੈ ਇਹਦਾ ਵੀ ਹੈਗਾ ਆਪਣਾ ਚਾਰ ਸੌ ਅਠਾਹਠ ਦਾ ਵੀ ਝਾੜ ਹੈਗਾ ਜਿਹੜੀ।
ਆ ਜਲਵੀਰ ਦੇ ਹੁਣ
ਬਥੇਰੇ ਮੇਰੇ ਤਿੰਨ ਮੋਗੂ ਹੋ ਗਏ।
ਹਾਂ, ਨਹੀਂ ਹੈਗਾ ਝਾੜ ਇਹਦਾ ਹੈਗਾ।
ਤਿੰਨ ਹੋ ਗਏ ਉੱਥੇ ਵੀ। ਕਿੰਨੀ ਜਗ੍ਹਾ ਉਹ ਤੇਰੀ? ਤਿੰਨ
ਹੂੰ।
ਕੀ ਹੈ ਕਿੱਲੋ ਕਿੱਲਾ ਉਹ
ਸੱਚੋ ਕਿੱਲਾ ਸੱਚੋ।
ਪਰ ਇਹਦੇ 'ਚ ਭੈੜਾ ਇਹ ਜਿਹੜੀਆਂ ਗਿਰਦੀਆਂ ਨਾ, ਖਰਾਬ ਹੁੰਦੀਆਂ ਇਹਦਾ।
ਹਾਂ,
ਹਾਈਬ੍ਰਿਡ ਦਾ ਮਾਸੜ ਨੂੰ ਕੋ ਕਿਹੜੀ ਖੜੀ ਆ ਮੈਨੂੰ ਦਿਖਾ ਦੇ।
ਹੁਣ ਆ ਜਿਹੜੀ ਛੱਬੀ ਆ, ਜਿਕਣਾ ਚ ਛੱਬੀ ਜਦੋਂ ਦੋ ਘੰਟੇ ਘੱਟ ਨਿਕਲ ਜਾਵੇ, ਉਨੱਤੀ ਤੀਹ ਨਿਕਲਿਆ ਹੋਵੇ, ਪਰ ਇਹਦਾ ਤਸੱਲੀ ਤਾਂ ਖੜੀ ਤਾਂ ਹੈਗੀ ਆ।
ਹੂੰ,
ਹੂੰ।
ਉਹ ਤਾਂ ਫੇਰ ਹੈ ਓ ਨਾ।
ਵੀ ਉਧਰ ਨੂੰ ਠੀਕ ਆ, ਉਹ ਤਾਂ ਫਿਰ ਵੱਢਣਾ ਪੈਂਦੀ ਜਿਹੜੇ ਗਿਰ ਗਿਆ ਬੀਜ।
ਹਾਂ,
ਇੱਕਣਾ ਚੱਲੀ ਜਾਂਦਾ। ਚੱਲ ਇੱਕ ਹੁਣ ਮੌਸਮ ਅੱਜ ਵੀ ਗਰਮੈਸ਼ ਦੇ ਕਿੰਨੀ ਹੈ, ਧੁੱਪਾਂ ਦੇ ਸੇਕ ਨਾ ਖੜ ਜਾਂਦਾ ਮੌਸਮ, ਮੀਂਹ ਜਿਹੀ ਵਾਲਾ ਫੇਰ ਹੋਇਆ ਵਾ ਦੁਬਾਰੇ,
ਮੀਂਹ ਵਾਲਾ ਹੋਇਆ ਵਾ ਮੌਸਮ। ਹੂੰ।
ਆਹ ਹਵਾ ਮੈਨੂੰ ਪੁੱਠੀ ਚੱਲਦੀ ਲੱਗਦੀ ਆ।
ਦੱਖਣ ਚੱਲ ਪਿਆ ਫੇਰ ਇਹ,
ਰੱਬ ਸੁੱਖ ਰੱਖੇ ਹੁਣ ਤਾਂ ਓਨਾ ਕੁ ਹੋਵੇ ਯਾਰ ਬਹੁਤ।
ਵੱਟ ਹੋਇਆ ਪਿਆ ਨਾ ਪੂਰਾ।
ਤਾਂ ਹੀ ਵੱਟ ਹੈ ਜਾਂ ਹਵਾ ਜਿਹੜਾ ਦੱਖਣ ਚੱਲਦਾ ਨਾ ਗਰਮੇ ਹੀ ਹੁੰਦਾ ਫਿਰ।
ਹੂੰ। ਲੱਗਦਾ ਕੁਛ ਕਰੂੰਗਾ ਇਹ। ਹੈਂ।
ਮੈਂ ਸਵੇਰੋਂ ਉੱਥੇ ਗੱਲਾਂ ਸੁਣਦਾ ਰਿਹਾ, ਕਹਿੰਦਾ ਵੀ ਅੱਠ ਅਰ ਨੌ ਦੀ ਰਾਤ ਨੂੰ ਦੱਸਿਆ ਵਾ ਫੇਰ ਦੁਬਾਰੇ, ਅੱਠ ਅਰ ਨੌ ਦੀ ਰਾਤ ਨੂੰ।
ਅੱਜ ਕਿੰਨੀ ਤਰੀਕ ਆ?
ਚੱਲ ਦੇਖਦੇ ਨੈੱਟ ਪਰ।
ਇਹਨਾਂ ਦਿਨਾਂ ਵਿੱਚ ਨੈੱਟ ਵੀ ਸਹੀ ਦੱਸਣ ਲੱਗ ਜਾਂਦਾ ਫਿਰ, ਜਿਹੜੀ ਗੱਲ ਦੱਸਦੇ ਉਹ ਉੱਕਣੇ ਹੁੰਦਾ ਆ।
ਹੂੰ।
ਪਹਿਲਾਂ ਪੰਜ ਛੇ ਨੂੰ ਦੱਸਦਾ ਤਾਂ ਅਸੀਂ ਕਹਿੰਦੇ ਵੀ ਲੈ ਮੌਸਮ ਸਾਫ਼ ਆ, ਰਾਤ ਨੂੰ ਤਾਰੇ ਨਿਕਲੇ ਵੀ ਕਿੱਥੇ ਮੀਂਹ ਆ ਜਾਊਗਾ,
ਉਹੀ ਤਾਂ ਹੈ। ਹੂੰ।
ਜਦੇ ਆ ਗਿਆ।
ਰਾਤ ਨੂੰ ਪਤਾ ਲੱਗਿਆ ਜਦ ਹਨੇਰੀ
ਆ ਗਿਆ ਦਿਲ।
ਉਹ ਅਠਾਈ ਤਰੀਕ ਵਾਲਾ ਵੀ ਦੱਸਿਆ ਹੋਇਆ ਤਾਂ ਜਿਹੜਾ ਨੁਕਸਾਨ ਕਰਕੇ ਗਿਆ।
ਜਿਹੀ ਆ ਕੇ ਆਊਗੀ। ਹਾਂ,
ਅੱਛਾ।
ਹਾਂ, ਅਸੀਂ ਕਿਹਾ ਚੱਲ ਆਲੇ ਦੁਆਲੇ ਪੈ ਗਿਆ ਹੁਣ ਸਰ ਗਿਆ ਨਾ, ਪਰ
ਉਹ ਵੀ ਦੱਸਿਆ ਵਾ ਤਾਂ ਪਹਿਲਾਂ।
ਹੂੰ।
ਕਿੱਥੇ
ਕਿੱਥੇ
ਜਦ ਬਰਸਾਤ ਵਿੱਚ ਸਾਰਾ ਹਫ਼ਤਾ ਹੀ ਦੱਸੀ ਜਾਣਾ, ਦਸ ਦਿਨ ਲਗਾਤਾਰ ਇਹ ਮੀਂਹ ਅੱਸੀ ਪਰਸੈਂਟ ਨੱਬੇ ਪਰਸੈਂਟ, ਇੱਕ ਇੱਕ ਦਿਨ ਨਹੀਂ ਪਿਆ ਹੈਗਾ,
ਜਾਂ ਪੈਣਾ ਪਤਾ ਨਹੀਂ ਲੱਗਣਾ।
ਪਿਆ ਹੀ ਨਹੀਂ ਬਾਈ,
ਪਿਆ ਹੀ ਨਹੀਂ ਹੈਗਾ। ਹੁਣ ਜਿਹੜਾ ਹੁਣ ਇਹਨਾਂ ਨੈੱਟ ਨੇ ਦੱਸੀ ਜਾਣਾ, ਹੁਣ ਨੈੱਟ ਸਹੀ ਦੱਸੀ ਜਾਂਦਾ।
ਪਿਆ ਹੀ ਨਹੀਂ। ਇਸ ਵਾਰ ਤਾਂ ਬਰਸਾਤ ਬਹੁਤ ਜ਼ਿਆਦਾ ਘੱਟ ਪਈ ਆ,
ਬਹੁਤ ਘੱਟ
ਪਈ ਉਹ ਨਹੀਂ।
ਹਨਾ।
ਪਈ ਆ, ਪਈ ਉਹ ਨਹੀਂ ਬਰਸਾਤ ਤਾਂ ਪਈ ਨਹੀਂ।
ਬਰਸਾਤ ਨਾਲ ਜ਼ਿਆਦਾ ਤਾਂ ਹੁਣ ਮੀਂਹ ਪੈ ਲਿਆ।
ਆਹ ਭਾਦੋ ਵਿੱਚ ਆ ਕੇ ਲੱਗੇ ਤੇ
ਹੂੰ।
ਹੂੰ
ਅੱਸੂ ਵਿੱਚ, ਹਾਂ ਭਾਦੋ ਚ
ਪਾਣੀ ਦਾ ਲੈਵਲ ਡਾਊਨ ਜਾਈ ਜਾਂਦਾ
ਮੈਂ ਤੁਹਾਡਾ ਬੂਟਾ ਸੁੱਕ ਗਿਆ,
ਹੈ।
ਨਾ ਜੇ ਬਰਸਾਤ ਨਾ ਪਵੇ।
ਤੁਹਾਡਾ ਬੂਟਾ ਸੁੱਕ ਗਿਆ।
ਹਾਂ, ਉਹ ਬੂਟਾ ਤਾਂ ਸੁੱਕੂਗਾ ਹੀ ਇੱਕ ਵਾਰ।
ਇੱਕ ਇੱਕ ਪੈਪ ਹੋਰ ਪਾਉਣੇ ਪੈਣੇ ਸਾਨੂੰ।
ਹੁਣ ਇਹਦੀ ਐ ਨਹੀਂ ਪਤਾ ਵੀ ਜੜ ਹੈਗੀ ਦੀ ਕਿ ਨਹੀਂ ਹੈਗੀ ਤੀ।
ਇਹ ਤਾਂ ਹੁਣ ਇਹੀ ਦੱਸੂਗਾ ਭਾਈ।
ਮੇਰੇ ਤੇ ਪਹਿਲਾਂ ਲੱਗ ਗਿਆ ਦਾ ਬੂਟਾ ਇਹ,
ਬੇਲਾਂ ਦਾ ਬੂਟਾ।
ਦੇਖ ਤਾਂ ਭਾਈ ਉਹ ਕਾਮਯਾਬ ਹੋ ਜੂ,
ਨਹੀਂ ਨਹੀਂ, ਮੁਸ਼ਕਲ ਆ।
ਮੈਂ ਤਾਂ ਲਾਇਆ ਵਾ ਦੇਖਿਆ ਦਾ ਵੀ ਬੂਟਾ ਲੱਗਿਆ ਵਾ।
ਮੁਸ਼ਕਲ ਆ।
ਕੋਮਾ ਚੱਲ ਗਿਆ ਹੁਣ ਤਾਂ।
ਨਾਲੇ ਹੁਣ ਇਹਦਾ ਟਾਈਮ ਨਹੀਂ ਨਾ ਹੈਗਾ, ਇਹ ਨੌਰਸਾਂ ਜਿਵੇਂ ਜਾਂ
ਹਾਂ ਬਾਈ
ਹਾਂ, ਜਦ ਜਦ
ਬਰਸਾਤ ਦੇ ਵਿੱਚ ਲੱਗਦੇ ਆ
ਕੋਈ
ਤਾਂ
ਜਾਂ ਫੁੱਟਦੇ ਬੂਟੇ ਟਾਈਮ ਨਾਲੇ ਆ।
ਚੀਜ਼ ਆ ਟਾਈਮ ਨਾਲੇ ਵਧੀਆ ਲੱਗਦੀ।
ਟਾਈਮ ਨਾਲ ਆ।
ਵੀ ਅਸੀਂ ਹੁਣ ਬੇਮੌਸਮੇ 'ਚ ਲਾਉਂਗਾ, ਹੁਣ ਤੂੰ ਲਿਫਾਫੇ ਵਾਲਾ ਲਿਆ ਕੇ ਲਾ ਦੇ, ਉਹਨਾਂ ਵੀ ਇੰਨਾ ਚੱਲਣਾ ਨਹੀਂ, ਖੜ ਜਾਣਾ ਉੱਥੇ ਜੀ, ਨਹੀਂ ਸੁੱਕੂਗਾ ਨਹੀਂ ਉਹ ਇੰਨਾ ਹੈਗਾ
ਨਹੀਂ ਨਾ ਇਹ ਸੀਪੇ ਜਾਂ ਹੁਣ ਇਹ ਦਿਨਾਂ 'ਚ ਜੀਰੀ ਵੱਢਦੇ ਹੁੰਦੇ ਆ ਤੇ ਉਹ ਮਸ਼ੀਨ ਵਾਲੇ ਆ ਨਾ।
ਹੂੰ। ਹਾਂ।
ਮੈਂ ਕਿਹਾ ਜਦ ਉਹ ਕਰਦੇ ਹੁੰਦੇ ਆ ਇਹ ਦਿਨਾਂ 'ਚ ਮਸ਼ੀਨ ਵੱਢਦੇ, ਉਹ ਵੱਢਦੇ ਹੁੰਦੇ ਜੀਰੀ
ਹੂੰ। ਹੂੰ। ਮਸ਼ੀਨ ਵਾਲੇ ਕਾਹਨੂੰ ਆ?
ਮਸ਼ੀਨ ਵਾਲੇ ਨਵੇਂ ਆ ਮਸ਼ੀਨ ਵਾਲੇ।
ਹੈਂ। ਅੱਛਾ ਅੱਛਾ।
ਉਹ।
ਜੇ ਆਪਾਂ ਇਹ ਦਿਨਾਂ 'ਚ ਵੱਢਦੇ ਆ ਜੀਰੀ ਹੈ ਮਾਸੜ,
ਹਾਂ
ਹੂੰ
ਚੌ ਚੌ ਜੇ ਆਪਾਂ ਲਾਗਾਂ ਵੱਢੀ ਜਾਂਦੇ ਆ।
ਹਾਂ,
ਹਾਂ।
ਅੱਜ ਜੀਪ ਕਢਾ ਤੇ ਜੀਪੇ ਨੂੰ ਮੂੰਹ ਚੋਂ।
ਹੋਰ ਕੰਡ ਬਹੁਤ ਲੜਦੀ ਸੀ, ਗਰਮੀ ਬਹੁਤ ਸੀ।
ਮੈਂ ਦੱਸਦਾ ਮੈਂ ਇੱਥੇ ਪਰਾਲੀ ਚੱਕਣ ਲੱਗਿਆ ਵਾ, ਮੈਂ ਕਿਹਾ ਖੇਤ ਵਿਹਲਾ ਕਰਾ, ਧੁੱਪਾਂ 'ਚ ਲਾ ਕੇ ਵਾਹ ਦੂੰਗਾ ਇਹਨੂੰ, ਬਸ ਹੋ ਗਈ।
ਹੂੰ।
ਹੋਰ
ਅੱਧੀ ਕੁ ਚੱਕੀ, ਅੱਧੀ ਕੁ ਦੇ ਢੇਰੀਆਂ 'ਚ ਲਾ ਕੇ ਛੱਡਤੀ। ਮੈਂ ਹੁਣ ਦੋ ਕੁ ਵਜੇ ਚੱਕੂਗੇ, ਦੋ
ਉਹੀ ਤਾਂ ਹੈ।
ਆਹੋ ਦੋ ਤਿੰਨ ਵਜੇ ਨੂੰ।
ਕੁ ਵਜੇ ਫਿਰ ਹਵਾ ਥੋੜ੍ਹੀ ਜਿਹੀ ਵੱਧ ਜਾਂਦੀ ਹੈ। ਪਰ ਅੱਜ ਪੱਛੋਂ ਨਹੀਂ ਨਾ ਹੈਗੀ, ਚੱਲਦਾ ਦੱਖਣ ਇਹਦਾ, ਹੁਣ ਸੁਰ ਨਹੀਂ ਹੈਗਾ ਕੁਛ ਵੀ, ਕਿਆ ਕਰਦਾ ਇਹ।
ਹਾਂ
ਬਾਕੀ ਭਾਈ ਤੁਹਾਨੂੰ ਦਿਖਾਉਂਦੇ ਆ ਦਲਵੀਰ ਦੀ ਜੀਰੀ ਵੱਢ ਹੁੰਦੀ।
ਹਾਂ
ਹੂੰ ਉਹ ਦਿਖਾਉਂਦੇ ਬਾਈ।
ਆਉਣ ਲੱਗਿਆ ਹੁਣ ਕਾਲਾ
ਹੂੰ
ਹਾਂ।
ਤੇ ਦਿਖਾਉਂਦੇ ਤੁਹਾਨੂੰ ਹੁਣ ਜੀਰੀ ਦਾ ਝਾੜ ਝੂੜ ਕਿੱਦਾਂ।
ਜੀ ਭਾਈ ਸਿਪਾਹੀ ਪਹੁੰਚ ਗਿਆ।
ਆ ਗਏ ਬਾਈ, ਫੋਨ ਕਰਿਆ, ਪਹੁੰਚ ਗਏ।
ਹੋਰ ਬਾਕੀ ਹਾਂ ਤੈਂ ਕਾ ਬਣਾਉਣੀ ਆ?
ਬਾ ਠੀਕ ਆ। ਕੱਦੀ ਕੁ ਲਾਈ ਆ?
ਮੈਂ ਪੰਦਰਾਂ ਵੀਹ ਮਿੰਟ ਹੋਏ ਤਾਂ ਆਇਓ ਵੱਢ ਹੁੰਦੀ ਆ ਨਾ ਇਹ।
ਮੇਰੇ ਰਸਤੇ ਦੇ ਚੱਕਰ ਆ। ਹਾਂ, ਮੇਰੇ ਰਸਤਾ ਹੋਵੇ ਮੈਂ ਤਾਂ ਹੁਣ ਵਢਾ ਲਵਾਂ ਤੇ।
ਮੈਂ ਅੱਛਾ
ਹੂੰ। ਪਹਿਲਾਂ ਮੂਹਰੇ ਵਾਲੀਆਂ ਜੀਰੀਆਂ ਵੱਢ ਹੋਣੀਆਂ।
ਬੜਾ ਕੇ ਵੀ ਯਾਰ ਕਿਆ ਕਰੇ, ਹਜੇ ਤੱਕ ਕੁਛ ਨਹੀਂ ਹੋਇਆ।
ਮੰਡੀਆਂ ਦਾ ਕੋਈ ਉਹ ਆਇਆ ਨਹੀਂ ਹੈਗਾ।
ਮੰਡੀਆਂ ਸਾਰਾ ਟਰਾਲਾ ਤਾਰਿਆ ਮੈਂ, ਥੋੜੀ ਛੱਡੀ ਆ ਵਿੱਚ।
ਚੜਾਉਣਾ ਸਾਲਾ ਸੌਖਾ ਪਿਆ ਇਹ, ਬਹੁਤ ਔਖਾ।
ਤਾਰਨਾ ਸੌਖਾ, ਤਾਰਨਾ ਸੌਖਾ।
ਤਾਰਨਾ ਸੌਖਾ ਭਲਾ, ਕੋਠੇ 'ਤੇ ਚੜਾਉਣਾ ਸੌਖਾ।
ਹਾਂ ਸਭ ਸਭ ਕੁ ਕਰਨਾ ਸੌਖਾ, ਤਾਰਨਾ ਔਖਾ।
ਹਾਂ, ਤਾਰਨਾ ਔਖਾ। ਹੋਰ
ਬਾਕੀ ਬਈ ਦਸ ਗਿਆਰਾਂ ਗਿਆਰਾਂ ਕੁ ਵਜੇ ਲਾਤੀ ਮੈਂ, ਹੁਣ ਤਿਆਰ ਪੱਕੀ ਤਾਂ ਪਈ ਆ।
ਗਿਆਰਾਂ ਵਜੇ ਲਾਤੀ ਬਾਈ ਬਸ। ਤਿੰਨ ਕਾਹਦੇ?
ਉਹ ਛੱਡ ਲਈ ਹਜੇ ਜਿਹੜੀ ਛਾਵਾਂ ਦੀ, ਮੈਂ ਛਾਵਾਂ ਜੀ ਦੀ ਹਜੇ ਉੱਤੇ ਮੈਂ ਧੁੱਪ ਲਾ ਲਵੇ ਨੇ ਜਾਨੂੰ ਆ ਵੱਢਣੀ ਆ ਬਾਅਦ ਚੋਂ, ਬਾਅਦ ਚੋਂ ਵੱਢ।
ਅੱਛਾ ਅੱਛਾ, ਮੈਂ ਕਿਤੇ ਬਾਅਦ ਚ ਵਢਾਉਣੀ ਆ ਕਿਤੇ।
ਨਹੀਂ ਨਹੀਂ ਬਾਅਦ ਚੋਂ ਵੱਢ ਲੈਣੀ।
ਆ ਮਿਲੋ ਜੀ ਮੁੰਡੇ ਨੂੰ।
ਸਤਿ ਸ੍ਰੀ ਅਕਾਲ ਜੀ। ਮੇਰੇ ਤਾਂ ਹੋ ਗਈ ਪਹਿਲਾਂ ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਆ?
ਕਹਿੰਦੀ ਹੋਲੀ। ਸਤਿ ਸ੍ਰੀ ਅਕਾਲ ਭਾਈ।
ਅੱਛਾ ਚੱਲ ਠੀਕ ਆ, ਕੋਈ ਨਹੀਂ, ਟੈਕਸ ਲੱਗਦਾ।
ਨਾ ਨਾ, ਟੈਕਸ ਦਾ ਕਾਹਨੂੰ ਲੱਗਦਾ।
ਹਾਂ
ਕੰਮ ਬਹੁਤ ਆ ਮੁੰਡੇ ਦੇ, ਵਜਨ ਬਹੁਤ ਆ ਕੰਮ ਦਾ।
ਹਾਂ, ਹੁਣ ਇਹਦੇ ਭਰੇ ਆ, ਇਹਦੇ ਸਿਰ ਭਰੇ ਆ।
ਹਾਂ ਧੂੜ ਖਾਂਦਾ ਸਾਰਾ ਦਿਨ।
ਹੈਂ।
ਹੋਰ ਨਵਕਰਨ ਪੜਨ ਗਿਆ ਵਾ?
ਤੂੰ ਲੱਗ ਗਿਆ।
ਅੱਛਾ, ਸਕੂਲ ਗਿਆ ਵਾ। ਕਿਹੜੀ ਕਲਾਸ ਚ? ਬਾਰ੍ਹਵੀਂ ਚ।
ਠੀਕ ਆ ਠੀਕ ਆ, ਚੱਲ ਵਧੀਆ।
ਵਧੀਆ ਪੜ੍ਹ ਲੂੰ, ਵਧੀਆ ਰਹੂੰਗਾ। ਹੋ ਹਾਂ
ਬਾਕੀ ਬਾਈ ਮੌਸਮ ਵਧੀਆ ਹੁਣ। ਕੱਲ ਕੱਲ ਰਾਤ ਕੱਲ ਰਾਤ ਮੀਂਹ ਪੈ ਲਿਆ।
ਬੱਦਲਬਾਈ ਵੀ ਹੋ ਰਹੀ ਹੈ।
ਆ ਹਵਾ ਮੁੜੇ, ਆ ਹਵਾ ਆ ਹਵਾ ਮੁੜੇ ਇੱਧਰ ਨੂੰ।
ਹਾਂ ਨਾ ਹਾਂ, ਕੱਲ ਪਿਆ ਰਾਤ ਮਾੜੇ ਜਿਹਾ। ਹੂੰ।
ਪੱਛੋਂ ਨਹੀਂ ਚੱਲਦੀ ਇਹ, ਪੱਛੋਂ ਤੋਂ ਉਲਟ ਚੱਲਦੀ ਆ।
ਲੱਗੀ ਪਈ ਬਈ ਕਾਲੇ ਵਾਲੀ ਮਸ਼ੀਨ, ਡਰਾਈਵਰ ਸਾਹਿਬ ਲੱਗੇ ਹੋਏ ਆ।
ਡਰਾਈਵਰ ਸਾਹਿਬ ਲੱਗੇ ਵੇ ਆਪਣੇ ਕੰਮ ਕਰਨ।
ਤਿੰਨ ਚਾਰ ਘਰੇ ਰਹਿ ਗਏ ਬਸ।
ਹਾਂ ਜੀ ਹਾਂ, ਬਸ
ਆ ਦਲਵੀਰ ਦੀ ਮੋਟਰ ਇੱਧਰ
ਬਹੁਤ ਗਿਆਰਾਂ ਰਹਿ ਗਿਆ ਕੰਮ ਦਾ ਬਾਈ।
ਆ, ਦਲਵੀਰ ਦਾ ਡੈਡੀ ਲੱਗਿਆ ਪਿਆ
ਆ ਸਾਰੀ ਵੱਡੀ ਆ ਇੱਕ ਪਹਿਲੇ ਸੀਪੇ ਪਹਿਲੇ ਹੀ ਮੋੜ ਲਈ ਆਏ ਐ, ਪਹਿਲੇ ਹੀ ਮੋੜ ਲਈ।
ਹੈ। ਆ ਵਧੀਆ ਰਹਿ ਗਿਆ।
ਮੈਂ ਉਦੋਂ ਲੱਗਿਆ ਤਾਂ ਮੋੜ ਸਾਰੀ ਟੁੱਟੀ ਜਾਵੇ।
ਹੁਣ ਤਾਂ ਆਹੀ ਨਜ਼ਾਰੇ ਲੈਂਦਾ ਖੜਾ ਹੋ ਬਾਈ।
ਹਾਂ, ਆਹੀ ਲੱਗ ਰਹਿ ਗਈ ਸੀ ਬਸ।
ਆਹ ਕਿਹੜਾ ਬੀਜ ਆ ਇਹ?
ਇਹ ਹੈਗਾ ਬਾਈ ਚਾਰ ਹਜ਼ਾਰ ਇੱਕ ਸੀਪੇ।
ਦੇਖ ਬਾਈ ਬੱਲ ਚਾਰ ਹਜ਼ਾਰ ਇੱਕ।
ਮੋਟਾ ਦੇਖਿਆ ਸਾਲਾ ਪਿਆ, ਮੋਟਾ ਦੇਖਿਆ ਪਿਆ
ਆ ਦੇਖੋ ਜੀ ਬੱਲ ਮੋਟਾ ਵੀ ਆ, ਬੱਲ ਦੇਖੋ ਲੈ, ਚਾਰ ਹਜ਼ਾਰ ਇੱਕ ਆ ਇਹ।
ਐ। ਦੇਖ ਨਿੱਘਾ ਪਿਆ ਏ ਛੱਬੀ ਮੰਗੋ,
ਲੈ ਦੇਖੋ।
ਛੱਬੀ ਮੰਗੋ ਨਿੱਘਾ ਪਿਆ।
ਹਾਂ,
ਦੋ ਮੋਗੂ ਹੋ ਗਏ ਬਾਈ ਪੂਰੇ ਸੀਪੇ।
ਇਹਦਾ ਝਾੜ ਦਊਂਗਾ ਬਾਈ ਬੀਜ ਹੈ।
ਦੋ ਮੋਗੂ ਹੋ ਗਏ, ਮੋਗੂ ਤਿੰਨ ਹੋ ਜਾਣੇ।
ਹੋ ਜਾਣੇ ਤੇਰੀ ਤੀਹ ਦੇ ਉੱਪਰ ਜਾਊਂਗੀ, ਤੀਹ ਦੇ ਉੱਪਰ ਬਾਈ ਔਸਤ
ਹਾਂ, ਇੰਨਾ ਮੋਗੂ ਪੈ ਗਿਆ।
ਆ। ਲੱਗੇ ਬਾਈ ਪਾਉਣ।
ਮੋਗੂ ਵੀ ਐ ਨਹੀਂ ਪਏ ਹੈਗੇ ਵੀ ਇਉਂ ਟਾਈਮ ਪਾਸ ਆ, ਐਨ ਉਛਲਦੇ ਪਏ ਆ।
ਹਾਂ
ਲੱਗ ਗਈ ਮੈਂ ਮੈਨੂੰ ਲੱਗਦਾ ਹੁਣ ਦੇਖਣ। ਆਓ ਆ ਗਏ, ਦੇਖਦੇ
ਹਾਂ, ਲੱਗੀ ਬਾਈ ਟੀਸੀ
ਲੱਗ ਗਈ ਡੀਸੀ। ਜਿੰਦਾ ਵੀ ਵਿੱਚੇ ਆ ਗਿਆ ਮੇਰਾ, ਜਿਹਨੇ ਤਾਰਦਾ ਵਾ, ਜਿੰਦਾ ਵੀ ਵਿੱਚੇ ਆ ਗਿਆ ਜਿਹਨੇ ਤਾਰਦਾ ਵਾ।
ਹੈ। ਚੱਲ ਚੱਲ ਕੋਈ ਨਹੀਂ।
ਮੈਨੂੰ ਮੈਨੂੰ ਆਇਆ ਤਾਂ ਕਿਤੇ ਬਾਰਾਂ ਇੱਕ ਵਜੇ ਲੱਗਣੀ ਆ, ਲੱਗ ਸਾਜਰੇ ਹੀ ਗਈ
ਅੱਛਾ ਠੀਕ ਆ, ਟਾਈਮ ਵਧੀਆ ਯਾਰ।
ਆ। ਠੀਕ ਆ। ਇਹ ਕਹਿੰਦਾ ਬਾਈ ਮੈਂ ਉੱਧਰ ਜਾਣਾ ਏ, ਉੱਧਰ ਫਿਰ ਗਾਂ ਗਾਂ ਵੜਦਾ ਜਾਈ ਜਾਂਦਾ।
ਆਹੋ, ਤਾਂ ਨੇੜੇ ਵਾਲਾ ਨਵੇੜ ਜੂ ਪਿੰਡ ਵਾਲਾ ਹੈ।
ਨੇੜੇ ਵਾਲਾ ਹੀ ਬਸ ਹੁਣ ਵੇੜਦਾ ਨੇ। ਹੋਰ ਹੋਰ ਨਾ ਉਹ ਪਲਾਟ ਖੜਾ, ਉਹ ਪਲਾਟ ਉਹਨੇ ਨਾਲੇ ਵਿਹਲਾ ਹੋਣਾ।
ਤੂੰ ਤਾਂ ਵਿਹਲਾ ਫਿਰ। ਅੱਛਾ, ਉਹ ਰਹਿ ਗਈ ਬਾਈ ਛੱਬੀ, ਛੱਬੀ ਰਹਿ ਗਈ ਆ ਚਲੇ। ਹਾਂ ਹਾਂ, ਇਹ ਵੀ ਦੇਖੀ ਹੁਣ ਕਿੰਨੇ ਦਿਨਾਂ ਮੈਂ ਆਇਆ ਨਹੀਂ, ਹਵਾ ਲੱਗ ਗਈ ਇਹਨੂੰ।
ਹਾਂ, ਇਹਨੂੰ ਹਵਾ ਲੱਗੀ ਪੈਣ, ਉਹ ਵੀ ਟਾਈਮ ਹੋ ਗਿਆ।
ਹਾਂ,
ਬਾਕੀ ਜੀਪੇ ਉਹ ਹੈਗੀ ਪਝੱਤਰ ਜ਼ੀਰੋ ਇੱਕ।
ਉਹ ਪਝੱਤਰ ਜੀਰੋ ਇੱਕ, ਉਹ ਵੀ ਬਾਈ ਤੁਹਾਨੂੰ ਦਿਖਾਉਂਦੇ ਆ।
ਦੇਖ ਦੇਖ ਇੱਧਰ ਘੁਮਾ, ਲਾਲ ਦਿਖਦੀ ਆ।
ਹਾਂ
ਗੱਲਬਾਤ ਹੈ ਚੀਜ਼ ਬਾਈ।
ਹਾਂ ਬਾਈ, ਪਝੱਤਰ ਜੀਰੋ ਇੱਕ। ਹਾਂ ਹਾਂ,
ਜਿੱਦਣ ਆ ਵੱਢ ਹੋਊਗਾ ਤੁਹਾਨੂੰ ਉਦਣ ਵੀ ਦਿਖਾਉਂਗੇ ਨਾ ਝਾੜ।
ਉਦੋਂ ਝਾੜ ਦੇਖੂਗੇ ਇਹਦਾ।
ਇਹਦਾ ਝਾੜ ਬਾਈ ਚਾਹੇ ਚਾਰ ਸੌ ਸੱਠ ਨਾਲ ਕੁਆਂਟਲੇ ਫਾਲਤੂ ਜਾਵੇ, ਫਾਲਤੂ ਨਹੀਂ ਮਿਲੂਗਾ।
ਹਾਂ ਹਾਂ, ਬਾਹਰ ਰਹਿ ਗਏ ਦੋ ਘੇਰੇ।
ਚੱਲ ਆਏ ਚੱਲ ਆਏ ਆ, ਹੁਣ ਖੜੀ ਖੜੀ ਹੋ ਬਸ।
ਕਾਲਾ ਨਹੀਂ ਦੇਖਦਾ, ਕਾਲਾ ਕਿੱਧਰ ਗਿਆ ਵਿਆ?
ਕਾਲਾ ਰੋਪੜ ਨੂੰ ਗਿਆ।
ਅੱਛਾ, ਪਹਿਲਾਂ ਆਇਆ ਤਾਂ।
ਹਾਂ ਹਾਂ, ਲੈਣ ਗਿਆ ਕੁਛ, ਪਤਾ ਨਹੀਂ ਕਿਆ।
ਅੱਛਾ, ਮਸ਼ੀਨ ਦਾ ਹੈ।
ਤੂੰ ਤਾਂ ਆਈ ਹੁੰਦਾ ਨਾ ਅੱਖ ਭੱਜੇ।
ਹਾਂ,
ਉਹ ਰਹਿ ਗਿਆ ਸੱਤਾ ਤਾਂ।
ਸਿੱਟਦੇ ਸਿੱਟਦੇ ਹੁਣ
ਹੈ
ਮੈਂ ਸਿੱਟਦੇ ਹੁਣ ਨੇੜੇ ਹੀ ਆ ਕੇ ਕੰਮ।
ਬਸ ਨੇ ਆਹ ਵੜਤੀ ਆਹੀ ਲੱਗਦੀ ਮੇਰੀ।
ਹਾਂ,
ਕਿਆ ਹੋ ਗਿਆ?
ਕਿਆ ਹੋ ਗਿਆ?
ਸੜਕ ਪੈ ਗਈ ਕੋਈ। ਕਿਆ ਹੋ ਗਿਆ?
ਖੜ ਤੇ ਪੈ ਗਈ।
ਸਾਈਡਾਂ ਵਾਲੀਆਂ ਪਲੇਟਾਂ ਖੋਲ ਲਾ, ਸਾਈਡਾਂ ਵਾਲੀਆਂ ਪਲੇਟਾਂ ਖੋਲ ਲਾ।
ਦੇਖੋ ਦੀਪੇ, ਆਹ ਗਿਰੀ ਹੋਈ ਦਾ ਨੁਕਸਾਨ,
ਆਹ ਫੰਗਾ ਜਿਹਾ ਖੋਲ ਇਹਦੇ।
ਆਹ ਦੇਖੋ ਜੀ, ਗਰੀਬੀ ਦਾ ਨੁਕਸਾਨ ਦੇਖੋ ਨਾ, ਦੇਖੋ।
ਗਿਰੀ ਹੋਈ ਦਾ।
ਪਰ ਜਾਨਵਰਾਂ ਵਾਸਤੇ ਇਹ ਰੱਬ ਵੀ ਦੇਖਦਾ ਹੈ, ਉਹਦੀ ਰਜਾ ਵਿੱਚ ਆ।
ਚਲੋ ਉਹਦੀ ਰਜਾ ਚ ਆਪਾਂ ਕਿ ਨਹੀਂ
ਹਾਂ, ਕੋਈ ਖੜਤ ਪੈ ਗਈ ਬਾਈ।
ਜਾਮ ਜੂਮ ਹੋ ਗਈ।
ਹੈਂ, ਹਾਂ
ਉਹ ਸਾਰੀ ਪਰਾਲੀ ਲੰਘਦੀ ਆ ਨਾ ਵਿੱਚ ਨੂੰ, ਉਹਦੇ ਕਰਕੇ ਥੋੜੀ ਜਿਹੀ ਜਾਮ ਪਿਆ।
ਹੁਣ ਖੋਲ ਇਹਨੂੰ, ਵੀਡੀਓ ਬਾਅਦ ਚ ਬਣਾਈ, ਪਹਿਲਾਂ ਖੋਲ ਇਹਨੂੰ। ਉਹ ਹੋ ਗਿਆ ਕਦੇ ਭੈਣ ਚ ਬੰਪਰ ਆਫਰ ਤਾਂ ਚੱਲ ਗਿਆ। ਖੋਲ ਸੇ ਠੀਕ ਕਰ ਫੜ ਇਹਨੂੰ।
ਕਿਆ ਸੀਨ ਹੋ ਗਿਆ?
ਹੈਂ,
ਕਿਆ ਸੀਨ ਹੋ ਗਿਆ?
ਕਿਆ ਪਤਾ ਕਿਆ ਚੱਕਰ ਪੈ ਗਿਆ, ਖੜਤ ਪੈ ਗਈ ਕੋਈ।
ਓਏ ਉੱਧਰ ਦੇਖ ਕੇ ਤੇਰਾ ਨੰਬਰ ਚੱਟ ਲੈਂਦਾ ਇਹਦਾ ਕਰਨਾ।
ਹਾਂ ਬਾਈ, ਚੋਕ ਹੋਇਆ ਹੈ। ਹੈਂ, ਦੇਖ ਤਾਂ ਸਹੀ।
ਜਿਹੜਾ ਥੱਬਾ ਵੱਢ ਕੇ ਸਿੱਟ ਦਿੰਦੇ ਆਪਾਂ
ਉਹ ਨਾ ਉਹ ਉਹ ਸਿੱਟਣਾ ਨਹੀਂ ਚਾਹੀਦਾ।
ਸਿੱਟਣਾ ਹੁਣ ਉਹ ਕਿੱਥੇ ਲਿਖੇ ਜਾਈਏ ਉਹਨੂੰ।
ਨਹੀਂ, ਜੇ ਪੱਕੀ ਹੋਵੇ ਨਾ, ਉਹਦੇ ਹਰਾ ਉਹਦੇ ਵਿੱਚ ਨਾੜ ਉਹ। ਜੇ ਸੁੱਕਾ ਹੋਵੇ ਫਿਰ ਤਾਂ ਕੱਢ ਦਿੰਦਾ ਇਹ।
ਹੂੰ ਹੂੰ
ਹੈਂ ਕਾਲੇ,
ਇੱਕ ਗਿਰੇ, ਇੱਕ ਊਂ ਗਿਰਿਆ ਵਾ ਥੱਲੇ।
ਦਾਦੋ
ਉਹ ਕਾਲੇ, ਤੂੰ ਵੀ ਚਲਾਇਆ ਕਰ ਮਾੜੀ ਮੋਟੀ ਮਸ਼ੀਨ।
ਲਾਉਂਗੇ ਲਾਉਂਗੇ।
ਹੈਂ,
ਚਲਾਉਂਗੇ ਆਪੇ ਹੱਥ ਪਾ ਪੈ ਜਾਣਾ।
ਹੌਲੀ ਹੌਲੀ ਚੱਲੂਗੀ।
ਨਾਲੇ ਇਹਨੇ ਸਾਰਾ ਕੁਝ ਚਲਾਇਆ ਹੋਇਆ ਇਹਨੂੰ, ਕੋਈ ਇਹ ਜੱਜਮੈਂਟ ਆ ਬਸ।
ਹੈਂ, ਹਾਂ, ਇਹਦਾ ਡਰਾਈਵਰ ਆ।
ਡਰਾਈਵਰ ਹੈ ਵੀ ਪੱਕਾ। ਤੂੜੀ ਵਾਲੀ ਤੂੜੀ ਵਾਲੀ ਵੀ ਆਇਆ ਨਾ ਬਾਈ ਹੈ ਅਗਲੇ ਸੀਜ਼ਨ।
ਅਗਲੇ ਸੀਜ਼ਨ ਨੂੰ ਲਈ ਘੁੰਮੂਗਾ ਕਾਲਾ।
ਹਾਂ, ਤੂੜੀ ਵਾਲੇ ਵੀ ਘੁੰਮ ਲਿਆ ਇਹ, ਬਾਕੀ ਕਿਰਾਇਆ ਕਰੂਆ ਵੀ ਕਰਦਾ ਬਾਈ, ਇਹਦੇ ਕੋਲ ਆਪਣਾ ਟਰੈਕਟਰ ਆ,
ਹੂੰ, ਨਾ ਠੀਕ ਆ, ਸਾਰੇ ਕੰਮ ਕਰਨੇ ਚਾਹੀਦੇ ਆ। ਕਿਰਾਇਆ ਕਰੂਆ ਵੀ ਕਰਦਾ ਬਾਈ ਕਾਲਾ।
ਕੋਈ ਐਡੀ ਗੱਲ ਨਹੀਂ।
ਉਹ ਨਹੀਂ ਘੁਮਾਉਂਦੇ ਹੁਣ ਤਾਂ, ਜਾਂ ਮਸ਼ੀਨ ਸਟਾਰਟ ਕਰ ਲੈਣੇ ਫੇਰ ਨਹੀਂ ਘੁੰਮਣਾ।
ਸਾਨੂੰ ਤੇਰੇ ਨਾਲੋਂ ਜ਼ਿਆਦਾ ਫਿਕਰ ਆ, ਠੀਕ ਨੀ?
ਹਾਂ,
ਓਹੋ।
ਇਹਨੇ ਕਿਹੜਾ ਬਾਂਹ ਪਾਈ ਹੋਈ ਐ, ਇਹ ਵੀ ਹੱਥ ਪਾ ਕੇ ਬੈਠਾ।
ਉਹ ਨਹੀਂ ਘੁਮਾਉਂਦੇ ਤਾਂ ਕੋਈ ਨਹੀਂ
ਦੇਖ ਲੈ ਜੇ ਵਜਨ ਲੱਗਦਾ ਗੇੜਾ ਦਵਾ ਦਿੰਦਾ ਮੈਂ।
ਬਾਵਾ
ਪ੍ਰੈਸ਼ਰ ਦਾ ਬਾਂਹ ਤਾਂ ਆਪੇ ਜਾਣੀ ਹੈ।
ਪਲ ਬਸ ਕਰ ਲਵਾਂ
ਕੱਢ ਕੱਢ ਕੱਢ, ਜਿੰਨਾ
ਹੈ
ਇੱਕ ਪਲ ਬਸ ਕਰ ਲੈਣਾ ਮੈਂ।
ਨਿਕਲਦਾ ਉਹਨਾਂ ਕੱਢ।
ਕਿਆ ਕਹਿੰਦੇ ਆ ਹੋ ਗਏ ਟਰੈਕਟਰ
ਲੰਬਾ ਜਿਹਾ ਹੱਥ ਪਾ ਦੇ।
ਚੱਲ ਆਉਂਗਾ ਫਿਰ।
ਹੂੰ ਆ ਉਧਰ ਨੂੰ ਘੁਮਾ ਲਈ, ਸੜਕ ਬੱਲੇ ਲੈ ਜੀ।
ਹੂੰ,
ਆ ਫੜ ਸਰੀਆ
ਗਿਰੀਆਂ ਕਰਕੇ ਦਿਲ ਅਸੀਂ ਭੇ ਖੇਤ ਗਿੱਲੇ ਹੀ ਆ ਇਹਦੇ।
ਹਾਂ,
ਆ ਸਰੀਆ, ਹਾਂ ਚੱਕ ਉੱਪਰ ਨੂੰ ਸਰੀਆ, ਚੱਕ ਉੱਪਰ ਨੂੰ
ਅਸੀਂ ਕਹਿੰਦੇ ਵੀ ਲੈ ਜਮੇ ਸੁੱਕਾ ਦੇ
ਨਾ
ਚੱਕ।
ਟਾਰਾ ਵੀ ਪਾ ਹੂੰ
ਨਾ ਗਿੱਲੇ ਆ।
ਹੱਥ ਬਾਹਰ ਓਏ।
ਮੈਂ ਤਾਂ ਉਰੇ ਖੜਾ ਯਾਰ।
ਆ ਗਿਆ ਇਹ ਤਾਂ।
ਇਹੀ ਬਾਹਰ ਆ ਗਿਆ।
ਇਹਨੂੰ ਮਾਸਕ ਲਿਆ ਕੇ ਦੇ, ਮੂੰਹ 'ਤੇ ਪਾਨਾ ਲਪੇਟੀ ਜਾਂਦਾ
ਮਾਸਕ ਪਿਆ ਹੋਣਾ ਘਰ ਲਾਕਡਾਊਨ ਦੇ।
ਹੈ। ਜਸ਼ਨ, ਮਾਸਕ ਦਈਏ ਲਿਆ ਕੇ ਤੈਨੂੰ।
ਹੁੰਦੀ ਹੈ ਜੀ ਕੰਡ।
ਘੁੰਮਦਾ ਸੀ।
ਠੰਡ
ਗੁੜ ਖਾਏਗਾ ਸ਼ਾਮ ਨੂੰ ਓਏ, ਗੁੜ ਖਾਏਗਾ ਸ਼ਾਮ ਨੂੰ।
ਜੀਭ ਸਾਰੇ ਲੱਜ ਨਹੀਂ ਕਹਿੰਦਾ ਕੰਡੇ ਜਾ ਕੇ।
ਅੰਦਰ ਹਲਕ ਨੂੰ ਲੱਗਦੀ ਆ।
ਅੱਛਾ, ਗੁੜ ਖਾਇਆ ਕਰ।
ਗੁੜ ਗੁੜ ਨਹੀਂ ਨਿਕਲ ਜਾਂਦਾ ਕਰਦਾ। ਹੋ ਗਈ ਬਾਈ ਸਮਾਪਤੀ ਹੈ।
ਮਿਲ ਰਿਹਾ ਦਲਵੀਰ ਨੂੰ, ਦਲਵੀਰ ਨੂੰ ਫੇਰ ਮੌਕਾ ਮਿਲਿਆ ਟਰੈਕਟਰ ਚਲਾਉਣ ਦਾ।
ਹਾਂ,
ਹਾਂ, ਮੌਕਾ ਮਿਲਦਾ।
ਮੌਕਾ ਮਰੀ ਤਾਂ ਮਿਲਿਆ ਇਹਨੂੰ, ਇਹ ਦੇਖਿਆ ਤਾਂ ਟਰੈਕਟਰ ਚਲਾਉਂਦਾ।
ਮਸੇ ਤਾਂ ਮਿਲਿਆ ਨੀ ਮੌਕਾ,
ਇਹ ਤਾਂ ਹੈ।
ਸੁਨਹਿਰੀ ਮੌਕਾ, ਸੁਨਹਿਰੀ ਮੌਕਾ ਹੈ।
ਹਾਂ,
ਦਲਵੀਰ, ਤੇਰਾ ਨਾਮ ਕਿਆ ਹੈ? ਸਾਹਿਬਜ਼ਾਦਾ।
ਹੋਰ ਪਰ ਖੇਤ ਅਜੇ ਵੀ ਗਿੱਲੇ ਆ ਨਾ,
ਹਾਂ ਹਾਂ,
ਦੂਰ ਲੈ ਗਿਆ ਪਤੰਦਰ।
ਸੁੱਕੂਗਾ।
ਹੌਲੀ ਹੌਲੀ ਸਿੱਖ ਜਾਊ। ਪਹਿਲਾਂ ਕਿੰਨੇ ਨੇੜੇ ਆਇਆ ਹੋਇਆ। ਓਹੋ, ਹਿੱਲੀ ਜਾਂਦਾ। ਲੱਗ ਗਈ ਬਾਈ ਟੀਸੀ। ਦਲਵੀਰ ਹੋ ਗਿਆ ਖੁਸ਼।
ਇਹ ਕਿੱਲਾ ਹੈ ਨਾ ਇਹਦਾ।
ਪੀਲਾ ਤਾਂ ਹੈਗਾ,
ਐਤਕੀ ਮਾੜੇ ਊਂ ਖੁਸ਼ ਹੋਏ ਤੇ ਮਨ ਝਾੜ ਕਰਕੇ ਐਤਕੀ ਊਂ ਰਵਾਤੇ ਆ।
ਉਹ ਐ ਊਂ
ਉਹੀ ਤਾਂ ਹੈ।
ਕੋਈ ਖਰਚਾ ਯਾਰ ਇਹਦੇ ਪਰ ਪੈ ਜਾਣਾ ਬਾਈ, ਲਦਾਈ ਧਰਾਈ ਕਿੰਨਾ ਖਰਚਾ ਪੈ ਰਿਹਾ
ਪਰ ਸਾਡੇ ਹੀ ਨੁਕਸਾਨ ਆ ਬਾਈ, ਤੁਹਾਡਾ ਨਹੀਂ ਹੈਗਾ।
ਟੀਸੀ ਕੱਢਤੀ।
ਸੈਲਰ ਵਾਲਿਆਂ ਨੂੰ ਸੁੱਕੀ ਜੀਰੀ ਮਿਲਣੀ ਕੜਕ ਵਰਗੀ, ਤੁਹਾਡੀ ਨਹੀਂ ਘਟਣੀ ਹੈਗੀ।
ਹਾਂ
ਆ ਜ਼ਿਮੀਦਾਰ ਮਰਿਆ, ਸੈਲਰ ਵਾਲਾ ਕੋਈ ਨਹੀਂ ਮਰਿਆ।
ਯਾਰ। ਮੈਂ ਤਾਂ ਸੁੱਖੀ ਨੂੰ ਪੁੱਛ ਇਹਨੂੰ, ਮੈਂ ਪਹਿਲਾਂ ਕਿਆ ਗੱਲ ਕਰੀ ਆ ਵੀ ਜਿੱਦਾਂ ਮਰਜ਼ੀ ਨੂੰ ਭੱਜ ਲਓ ਬਾਈ, ਕਿਸਾਨ ਨੂੰ ਘਾਟਾ ਪੈਣਾ, ਹੋਰ ਕਿਸੇ ਨੂੰ ਨਹੀਂ ਪੈਣਾ।
ਹਾਂ, ਕਿਸਾਨ
ਉਹੀ ਗੱਲ ਆ, ਜ਼ਿਮੀਦਾਰ ਗਿਆ।
ਜ਼ਿਮੀਦਾਰ ਮਰੂਗਾ।
ਕਿਉਂਕਿ ਦਸ ਦਿਨ ਆਪਾਂ
ਕਾਪੀ ਰੇਟ ਤਾਂ ਨਹੀਂ ਆਊਗਾ ਨਾ?
ਹੈਂ
ਲੇਟ ਵਢਾਉਂਦੇ ਆ, ਦਸ ਦਿਨ ਆਪਾਂ ਲੇਟ ਵਢਾਉਂਦੇ ਤਾਂ ਟੁੱਟ ਗਈ ਆ, ਦਸ ਦਿਨ ਘਰ ਖੜਦੀ ਅੱਧ ਰਹਿ ਜਾਂਦਾ, ਸੁੱਕੀ ਜੀਰੀ ਜਾਣੀ ਮੰਡੀ ਜਮਾਂ ਹੀ।
ਕਾਪੀ ਰੇਟ ਹੈ ਨਾ, ਉਹੀ ਤਾਂ ਹੈ।
ਯਾਰ ਸੋਲਾਂ ਮੋਚਰ ਕਰਤਾ
ਹੋ ਗਈ ਸਮਾਪਤੀ।
ਹਾਂ।
ਪਿਛਲੀ ਵਾਰੀ ਬਾਈ ਇਹਨਾਂ ਨੇ ਜ਼ਿਆਦਾ ਗਲਤ ਭਰੀਆਂ, ਗਿੱਲੀਆਂ ਜ਼ਿਆਦਾ ਭਰ ਲਈਆਂ, ਉਹਦੇ ਕਰਕੇ ਘਸਮਾਨ ਐਤਕੀ ਪਿਆ।
ਹੂੰ।
ਲਓ ਜੀ, ਲਿਆ ਦਲਵੀਰ। ਉਹ ਦੇ ਮਾੜੀ ਰੇਸ, ਥਾਪੀ ਮਾਰ ਲਾ। ਲੋ ਭਾਈ, ਕੱਢਤੀ ਟੀਸੀ। ਆ ਜਾ ਆ ਜਾ ਜੱਗੇ, ਕਿਆ ਕਹਾਣੀ ਰੀ ਸਰਜਨ ਨੇ।
ਚੱਲੇ ਬਾਈ ਕਾਲੇ ਨਾਲ ਸਮਾਪਤੀ ਕਰਕੇ। ਰਸਤਿਆਂ ਦਾ ਬਾਈ ਬਹੁਤ ਪੰਗਾ ਸਾਡੇ ਤੇ, ਕਿੱਥੇ ਗਿਰੀ ਮਸ਼ੀਨ। ਲੋ ਬਾਈ, ਦੇਖਦੇ ਹਾਂ ਹੁਣ ਦਲਵੀਰ ਦੇ ਜੌਹਰ। ਰੇਸ ਦੇ, ਰੇਸ ਰੇਸ ਦੇ ਦੇ। ਲੈ ਗਿਆ ਬਾਈ ਸੱਤ ਸੌ ਪੈਂਤੀ ਲੈ ਗਿਆ ਜੀ।